ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦੇਂਦੈ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਪੇਖਤ ਚਾਖਤ ਕਹੀਅਤ ਅੰਧਾ, ਸੁਨੀਅਤ ਸੁਨੀਐ ਨਾਹੀ। ਨਿਕਟ ਬਸਤ ਕੋ ਜਾਣੈ ਦੂਰੀ, ਪਾਪੀ ਪਾਪ ਕਮਾਈ। ਸੋ ਕਿਛ ਕਰ ਜਿਤ ਛੁਟੈ ਪ੍ਰਾਨੀ, ਹਰ ਹਰ ਨਾਮ ਜਪ ਅੰਮ੍ਰਿਤ ਬਾਣੀ। ਰਹਾਉ। ਘੋਰ ਮਹਿਲ ਸਦਾ ਰੰਗ ਰਾਤਾ, ਸੰਗ ਤੁਮਾਰੈ ਕਛੂ ਨ ਜਾਤਾ।
ਰਖਹਿ ਪੁਚਾਰ ਮਾਟੀ ਕਾ ਭਾਂਡਾ, ਅਤ ਕੁਚੀਲ ਮਿਲੈ ਜਮ ਡਾਂਡਾ। ਕਾਮ ਕ੍ਰੋਧ ਲੋਭ ਮੋਹਿ ਬਾਧਾ, ਮਹਾ ਗਰਤ ਮਹਿ ਨਿਘਰਤ ਜਾਤਾ। ਨਾਨਕ ਕੀ ਅਰਦਾਸ ਸੁਣੀਜੈ, ਡੂਬਤ ਪਾਹਨ ਪ੍ਰਭ ਮੇਰੀ ਲੀਜੈ। ਨਾਨਕ ਕੀ ਅਰਦਾਸ ਸੁਣੀਜੈ, ਡੂਬਤ ਪਾਹਨ ਪ੍ਰਭ ਮੇਰੀ ਲੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 741 ਅੰਗ ਦੇ ਉੱਤੇ ਸੁਭਾਏਮਾਨ, ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਪੇਖਤ ਚਾਖਤ ਕਹੀਅਤ ਅੰਧਾ, ਸੁਨੀਅਤ ਸੁਨੀਐ ਨਾਹੀ। ਕਹਿੰਦੇ ਜਿਹੜਾ ਬੰਦਾ ਆਤਮਿਕ ਜੀਵਨ ਪੱਖੋਂ ਗਿਰ ਜਾਂਦਾ ਹੈ, ਉਹਨੂੰ ਕਹਿੰਦੇ ਪੇਖਤ ਚਾਖਤ ਕਹੀਅਤ ਅੰਧਾ। ਕਹਿੰਦੇ ਉਹਨੂੰ ਗੁਰੂ ਨੇੜੇ ਵਸਦਾ ਵੀ ਦਿਸਦਾ ਨਹੀਂ ਹੈ, ਭਾਵ ਕਿ ਉਹ ਇਦਾਂ ਲੱਗਦਾ ਕਿ ਇਹ ਤੇ ਅੰਨ੍ਹਾ ਬੰਦਾ। ਪੇਖਤ ਚਾਖਤ ਕਹੀਅਤ ਅੰਧਾ, ਸੁਨੀਅਤ ਸੁਨੀਐ ਨਾਹੀ। ਕਹਿੰਦੇ ਗੰਦੇ ਮੰਦੇ ਗਾਣੇ ਤੇ ਬਹੁਤ ਸੁਣਦੇ ਐ, ਪਰ ਆਹ ਗੁਰਬਾਣੀ, ਗੁਰੂ ਦਾ ਨਾਮ ਇਹ ਨਹੀਂ ਸੁਣਦਾ ਇਨਸਾਨ ਨੂੰ। ਗੁਰੂ ਦੀ ਬਾਣੀ ਇਹ ਦਿਸਦੀ ਨਹੀਂ ਹੈ। ਪੇਖਤ ਚਾਖਤ ਕਹੀਅਤ ਅੰਧਾ, ਸਾਰਾ ਕੁਝ ਦਿਸਦਾ ਹੈ, ਸਾਰਾ ਕੁਝ ਦਿਸਦੇ ਹੋਏ ਕਹਿੰਦੇ ਪਰਮਾਤਮਾ ਦਾ ਨਾਮ, ਗੁਰੂ ਚੇਤੇ ਨਹੀਂ ਆਉਂਦਾ। ਭਾਵ ਕਿ ਦੁਨੀਆ ਨੂੰ ਤੇ ਵੇਖ ਰਿਹਾ, ਗੁਰੂ ਨੂੰ ਨਹੀਂ ਵੇਖ ਰਿਹਾ। ਦੁਨੀਆ ਨੂੰ ਵੇਖਦਿਆਂ ਵੇਖਦਿਆਂ ਕਹਿੰਦੇ ਇਹ ਤੇ ਅੰਨ੍ਹਾ ਇਨਸਾਨ। ਪੇਖਤ ਚਾਖਤ ਕਹੀਅਤ ਅੰਧਾ, ਸੁਨੀਅਤ ਸੁਨੀਐ ਨਾਹੀ। ਬਾਹਰਲਾ ਸਾਰਾ ਕੁਝ ਸੁਣਦਾ, ਪਰ ਗੁਰਬਾਣੀ ਇਹ ਨਹੀਂ ਸੁਣਦੀ। ਨਿਕਟ ਵਸਤ ਕੋ ਜਾਣੈ ਦੂਰੇ, ਪਾਪੀ ਪਾਪ ਕਮਾਹੀ। ਕਹਿੰਦੇ ਜਿਹੜਾ ਪਰਮਾਤਮਾ ਇਨਸਾਨ ਦੇ ਹਰ ਟਾਈਮ ਨੇੜੇ ਰਹਿੰਦਾ ਨਾ, ਹਰ ਵਕਤ ਨਾਲ ਨਾਲ ਚੱਲਦਾ, ਇਹਨੂੰ ਕਹਿੰਦੇ ਇਨਸਾਨ ਦੂਰ ਜਾਣਦਾ। ਹਰ ਇੱਕ ਬੰਦਾ ਕਹਿੰਦਾ ਪਰਮਾਤਮਾ ਤੇ ਸੱਤਵੇਂ ਅਸਮਾਨ 'ਚ ਵਸਦਾ, ਪਰਮਾਤਮਾ ਤੇ ਸਾਡੇ ਅੰਦਰ ਵਸਦਾ ਜੀ। ਪਰਮਾਤਮਾ ਕੋਈ ਸਾਡੇ ਤੋਂ ਦੂਰ ਨਹੀਂ ਹੈ, ਉਹ ਕੋਈ ਸੱਤਵੇਂ ਅਸਮਾਨ ਤੇ ਨਹੀਂ ਵਸਦਾ, ਉਹ ਸਾਡੇ ਦਿਲ 'ਚ ਵਸਦਾ। ਨਿਕਟ ਵਸਤ ਕੋ ਜਾਣੈ ਦੂਰੇ। ਕਹਿੰਦੇ ਜਿਹੜੀ ਵਸਤੂ ਸਾਡੇ ਕੋਲ ਹੈ ਉਹਨੂੰ ਅਸੀਂ ਦੂਰ ਜਾਣਦੇ ਹਾਂ, ਦੂਰ ਜਾਣਦੇ ਹੋਈ ਪਾਪੀ ਪਾਪ ਕਮਾਹੀ। ਕਹਿੰਦੇ ਕਿਹੜਾ ਮੈਨੂੰ ਵੇਖਦਾ ਪਰਮਾਤਮਾ, ਉਹ ਤੇ ਸੱਤਵੇਂ ਅਸਮਾਨ ਤੇ ਹੈ। ਇਸ ਕਰਕੇ ਬੰਦਾ ਪਾਪ ਕਰਦਾ। ਪਾਪ ਹਮੇਸ਼ਾ ਮਾੜਾ ਹੁੰਦਾ, ਪਰ ਜਦੋਂ ਪਾਪੀ ਬੰਦਾ ਪਾਪ ਕਰਨੇ ਸ਼ੁਰੂ ਕਰ ਦਿੰਦਾ, ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ। ਕਹਿੰਦੇ ਫਿਰ ਉਹਨੂੰ ਉਹ ਚੰਗਾ ਲੱਗਣ ਲੱਗ ਜਾਂਦਾ। ਤੁਸੀਂ ਕਿਸੇ ਨੂੰ ਕਹਿ ਕੇ ਵੇਖੋ ਕਿ ਇਹ ਕੰਮ ਤੇਰੇ ਲਈ ਮਾੜਾ ਹੈ, ਉਹ ਕਹਿੰਦਾ ਭਰਾਵਾ ਤੂੰ ਆਪਣੇ ਕੋਲ ਰੱਖ ਆਪਣੀ ਸਿੱਖੀ, ਮੈਨੂੰ ਨਹੀਂ ਲੋੜ ਹੈ ਤੇਰੀਆਂ ਸਲਾਹਾਂ ਦੀ। ਇਸ ਕਰਕੇ ਕਿ ਪਰਮਾਤਮਾ ਨੂੰ ਦੂਰ ਜਾਣਦੇ ਐ। ਜਿੱਦੇ ਪਰਮਾਤਮਾ ਨੂੰ ਅਸੀਂ ਸਮਝ ਲਿਆ ਕਿ ਉਹ ਸਾਡੇ ਹਿਰਦੇ 'ਚ ਹੈ ਨਾ, ਉਹਦੇ ਸਾਰੇ ਪਾਪ ਕਰਨੇ ਬੰਦ ਕਰ ਦਿਆਂਗੇ। ਨਿਕਟ ਵਸਤ ਕੋ ਜਾਣੈ ਦੂਰੇ, ਪਾਪੀ ਪਾਪ ਕਮਾਹੀ। ਸੋ ਕਿਛ ਕਰ ਜਿਤ ਛੁੱਟੈ ਪ੍ਰਾਨੀ। ਕਹਿੰਦੇ ਉਹ ਕੰਮ ਕਰ ਜਿਹਦੇ ਨਾਲ ਤੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਸੁਰਖਰੂ ਹੋ ਕੇ ਜਾਵੇਂ। ਹੁਣ ਤੇ ਤੂੰ ਮਾੜਿਆਂ ਕੰਮਾਂ ਦੇ ਵਿੱਚ ਖੱਚਤ ਹੋ ਗਿਆ, ਤੂੰ ਭਾਵ ਕੇ ਜਾਲ ਦੇ ਵਿੱਚ ਫਸਦਾ ਜਾ ਰਿਹਾ। ਸੋ ਕਿਛ ਕਰ ਜਿਤ ਛੁੱਟੈ ਪ੍ਰਾਨੀ, ਜਿਹਦੇ ਨਾਲ ਤੂੰ ਛੁੱਟ ਜੇ, ਇਸ ਤਰ੍ਹਾਂ ਦਾ ਕੰਮ ਕਰ। ਭਾਵ ਕਿ ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਨੇ ਜਕੜ ਰੱਖਿਆ, ਇਹਨਾਂ ਦੇ ਵਿੱਚੋਂ ਤਾਂ ਛੁੱਟਿਆ ਜਾਣਾ ਜੇ ਪਰਮਾਤਮਾ ਦਾ ਨਾਮ ਜਪਾਂਗੇ, ਅਸੀਂ ਉਹਨੂੰ ਸਿਮਰਾਂਗੇ। ਉਹਨੂੰ ਸਿਮਰਦਿਆਂ ਸਿਮਰਦਿਆਂ ਫਿਰ ਇਹ ਜਿਹੜੇ ਵਿਸ਼ੇ ਵਿਕਾਰ ਸਾਡੇ ਅੰਦਰ ਨੇ, ਇਹ ਫਿਰ ਸਾਨੂੰ ਤੰਗ ਨਹੀਂ ਕਰਦੇ। ਹਰ ਹਰ ਨਾਮ ਜਪ ਅੰਮ੍ਰਿਤ ਬਾਨੀ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਉਹ ਤੇ ਅੰਮ੍ਰਿਤ ਹੈ। ਅੰਮ੍ਰਿਤ ਕੀ ਚੀਜ਼ ਹੁੰਦੀ ਹੈ? ਅੰਮ੍ਰਿਤ ਮਰੇ ਹੋਏ ਦੇ ਵਿੱਚ ਜਾਨ ਪਾ ਦਿੰਦੀ ਹੈ ਅੰਮ੍ਰਿਤ। ਜਿਵੇਂ ਕੋਈ ਬੰਦਾ ਬਿਲਕੁਲ ਮਰਨ ਕਿਨਾਰੇ ਖੜਾ ਹੈ, ਜਦੋਂ ਉਹਨੂੰ ਵੱਡੇ ਹਸਪਤਾਲ 'ਚ ਲੈ ਕੇ ਜਾਂਦੇ, ਉਹਨੂੰ ਦਵਾਈਆਂ ਮਿਲਦੀਆਂ ਨੇ ਤਕੜੀਆਂ ਤਕੜੀਆਂ, ਤਾਂ ਉਹ ਤੰਦਰੁਸਤ ਹੋ ਜਾਂਦਾ ਸੀ। ਕਹਿੰਦੇ ਇਹਨੇ ਤੇ ਬਚਣਾ ਹੀ ਨਹੀਂ ਸੀ, ਪਰ ਉਹਦੇ ਵਾਸਤੇ ਦਵਾਈਆਂ ਜਿਹੜੀਆਂ ਉਹ ਅੰਮ੍ਰਿਤ ਦਾ ਕੰਮ ਕਰ ਗਈਆਂ।
ਜਿਹੜੀ ਚੀਜ਼ ਸਾਨੂੰ ਅੰਦਰੋਂ ਤਕੜਾ ਕਰ ਦਿੰਦੀ ਹੈ, ਜਿਹੜਾ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਆ, ਉਹ ਸਾਨੂੰ ਅੰਦਰੋਂ ਤਕੜਾ ਕਰ ਦਿੰਦਾ। ਹਰ ਹਰ ਨਾਮ ਜਪ, ਪਰਮਾਤਮਾ ਦਾ ਨਾਮ ਜਪ, ਇਹੀ ਤੇਰੇ ਵਾਸਤੇ ਅੰਮ੍ਰਿਤ ਬਾਣੀ ਹੈ। ਰਹਾਉ। ਘੋਰ ਮਹਿਲ ਸਦਾ ਰੰਗ ਰਾਤਾ। ਘੋਰ ਦਾ ਭਾਵ ਹੁੰਦਾ ਘੋੜੇ, ਮਹਿਲ ਦਾ ਭਾਵ ਹੁੰਦਾ ਵੱਡੇ ਵੱਡੇ ਮਕਾਨ। ਕਹਿੰਦੇ ਘੋਰ ਮਹਿਲ ਸਦਾ ਰੰਗ ਰਾਤਾ, ਘੋੜਿਆਂ 'ਚ ਮਹਿਲਾਂ 'ਚ ਸਦਾ ਹੀ ਤੂੰ ਤੇ ਮਸਤ ਰਹਿਣ ਲੱਗ ਗਿਆ। ਰਾਤਾ ਦਾ ਭਾਵ ਹੁੰਦਾ ਰੰਗਿਆ ਗਿਆ। ਇਹ ਚੀਜ਼ਾਂ ਮਾੜੀਆਂ ਨਹੀਂ ਹੈਗੀਆਂ, ਘਰ ਬਣਾਉਣਾ ਮਾੜਾ ਨਹੀਂ, ਘੋੜੇ ਰੱਖਣੇ ਮਾੜੇ ਨਹੀਂ, ਗੱਡੀਆਂ ਰੱਖਣੀਆਂ ਮਾੜੀਆਂ ਨਹੀਂ, ਕਿਉਂਕਿ ਭਗਤ ਧੰਨਾ ਜੀ ਕਹਿੰਦੇ ਐ, ਦਾਲ ਸੀਧਾ ਮਾਂਗੂ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ, ਪਨੀਆ ਛਾਦਨ ਨੀਕਾ, ਅਨਾਜ ਮੰਗੂ ਸਤ ਸੀਕਾ, ਗਊ ਭੈਂਸ ਮੰਗੂ ਲਵੇਰੇ, ਇੱਕ ਤਾਜਨ ਤੁਰੇ ਚੰਗੇਰੇ। ਤਾਜਨ ਕਹਿੰਦੇ ਘੋੜੀ ਨੂੰ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਕਿੰਨਾ ਕੁਝ ਮੰਗਿਆ, ਗਾਂ ਵੀ ਮੰਗੀ, ਘੋੜੀ ਵੀ ਮੰਗੀ, ਮੱਝ ਵੀ ਮੰਗੀ, ਘਰ ਵਾਲੀ ਵੀ ਮੰਗੀ, ਪੈਰ 'ਚ ਪਾਉਣ ਵਾਸਤੇ ਜੁੱਤੀ ਵੀ ਮੰਗੀ, ਪਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਭਗਤ ਨਾਮਦੇਵ ਜੀ ਉਹ ਪਰਮਾਤਮਾ ਦਾ ਨਾਮ ਵੀ ਜਪਦੇ ਸੀ। ਜਪ ਅੰਮ੍ਰਿਤ ਬਾਣੀ, ਉਹ ਅੰਮ੍ਰਿਤ ਬਾਣੀ ਵੀ ਜਪਦੇ ਸੀ, ਤਾਂ ਕਰਕੇ ਉਹ ਸਾਰੀਆਂ ਚੀਜ਼ਾਂ ਸੋਹਣੀਆਂ ਨੇ। ਜੇ ਬੰਦੇ ਨੇ ਘਰ ਬਣਾ ਲਿਆ, ਮਹਿਲ ਬਣਾ ਲਿਆ, ਘੋੜੇ ਗੱਡੀਆਂ ਸਾਰਾ ਕੁਝ ਰੱਖ ਲਿਆ, ਕਹਿੰਦੇ ਪਰਮਾਤਮਾ ਦਾ ਨਾਮ ਹੀ ਨਹੀਂ ਹੈ। ਅੱਜ ਕੱਲ ਤੇ ਵੱਡੀਆਂ ਵੱਡੀਆਂ ਕੋਠੀਆਂ ਪਾਉਂਦੇ ਆ, ਵਿੱਚ ਪਰਮਾਤਮਾ ਦੇ ਨਾਮ ਜਪਣ ਵਾਸਤੇ ਕਮਰਾ ਨਹੀਂ ਪਾਇਆ ਜਾਂਦਾ, ਉਹਦੇ ਵਿੱਚ ਬੀਅਰ ਬਾਰ ਬਣਾਇਆ ਜਾਂਦਾ ਕਿ ਇਹਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਰੱਖਾਂਗੇ। ਉੱਥੇ ਫਿਰ ਪਰਮਾਤਮਾ ਦਾ ਨਾਮ ਕਿੱਥੇ ਜੀ? ਘੋਰ ਮਹਿਲ ਸਦਾ ਰੰਗ ਰਾਤਾ। ਕਹਿੰਦੇ ਤੂੰ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਆਹ ਚੀਜ਼ਾਂ ਦੇ ਵਿੱਚ ਮਸਤ ਹੋ ਗਿਆ, ਇਹ ਚੀਜ਼ਾਂ ਨੇ ਤੈਨੂੰ ਸੁੱਖ ਨਹੀਂ ਦੇਣਾ ਜਿੰਨਾ ਚਿਰ ਤੇਰੀ ਜ਼ਿੰਦਗੀ 'ਚ ਪਰਮਾਤਮਾ ਦਾ ਨਾਮ ਨਹੀਂ ਹੈ। ਸੰਗ ਤੁਮਾਰੇ ਕਛੂ ਨਾ ਜਾਤਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜੇ ਪਰਮਾਤਮਾ ਦਾ ਨਾਮ ਨਹੀਂ ਨਾ ਤੇਰੀ ਜ਼ਿੰਦਗੀ 'ਚ, ਇਹ ਚੀਜ਼ਾਂ ਤੇਰੇ ਨਾਲ ਨਹੀਂ ਜਾਣੀਆਂ। ਸੰਗ ਤੁਮਾਰੇ ਕਛੂ ਨਾ ਜਾਤਾ। ਕਹਿੰਦੇ ਪਰਮਾਤਮਾ ਦਾ ਨਾਮ ਜਪ, ਇਹ ਵੀ ਸੋਹਣੀਆਂ ਬਣ ਜਾਣਗੀਆਂ। ਵੱਡੀ ਕੋਠੀ ਵੀ ਤੇਰੀ ਸੋਹਣੀ ਲੱਗਣੀ ਹੈ, ਵੱਡੀ ਕਾਰ ਵੀ ਸੋਹਣੀ ਲੱਗਣੀ ਹੈ, ਘੋੜੇ ਮਹਿਲ ਮਾੜੀਆਂ ਸਾਰਾ ਕੁਝ ਸੋਹਣਾ ਲੱਗਣ ਲੱਗ ਜਾਣਾ ਜੇ ਤੇਰੀ ਜ਼ਿੰਦਗੀ 'ਚ ਪਰਮਾਤਮਾ ਦਾ ਨਾਮ ਹੈ। ਹੁਣ ਸਾਡਾ ਕੰਮ ਕੀ ਰਹਿ ਗਿਆ? ਰਾਖੈ ਪੋਚਾਰ ਮਾਟੀ ਕਾ ਭਾਂਡਾ। ਆ ਜਿਹੜਾ ਸਰੀਰ ਹੈ ਮਿੱਟੀ ਦਾ ਭਾਂਡਾ ਹੈ। ਕਹਿੰਦੇ ਰਾਖੈ ਪੋਚਾਰ ਮਾਟੀ ਕਾ ਭਾਂਡਾ। ਸ਼ੀਸ਼ੇ ਦੇ ਮੂਹਰੇ ਖੜ ਕੇ ਕਿੰਨਾ ਕਿੰਨਾ ਟਾਈਮ ਆ ਮਿੱਟੀ ਦੇ ਭਾਂਡੇ ਨੂੰ ਸਵਾਰਦੇ ਰਹਿੰਦੇ ਆ। ਗੁਰੂ ਸਾਹਿਬ ਕਹਿੰਦੇ ਸਵਾਰੋ, ਪਰ ਕਹਿੰਦੇ ਅੰਦਰੋਂ ਵੀ ਸਵਾਰ ਲਿਓ ਕਦੇ, ਅੰਦਰ ਕਿਤੇ ਕੂੜਾ ਕਰਕਟ ਨਾ ਭਰਿਆ ਰਹਿ ਜੇ, ਕਿਤੇ ਬਾਹਰੋਂ ਪੋਚਾ ਲਾਉਂਦੇ ਫਿਰੇ ਜਾਈਏ। ਗੁਰੂ ਸਾਹਿਬ ਭਗਤ ਰਵਿਦਾਸ ਜੀ ਵੀ ਕਹਿੰਦੇ ਐ, ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੁੰਦ ਕਾ ਗਾਰਾ। ਕਹਿੰਦੇ ਇਹ ਤੇ ਗਾਰੇ ਦਾ ਸਰੀਰ ਬਣਿਆ ਹੋਇਆ, ਮਾਟੀ ਕਾ ਭਾਂਡਾ, ਰਕਤ ਬੁੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ, ਪੰਖੀ ਵਸੈ ਵਿਚਾਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ। ਕਹਿੰਦੇ ਰਾਖੈ ਪੁਚਾਰ ਮਾਟੀ ਕਾ ਭਾਂਡਾ। ਕਹਿੰਦੇ ਇਹ ਮਿੱਟੀ ਦੇ ਭਾਂਡੇ ਨੂੰ ਇੰਨਾ ਨਾ ਸਵਾਰਿਆ ਕਰ, ਜੇ ਸਵਾਰਨਾ ਹੀ ਹੈ ਤਾਂ ਅੰਦਰੋਂ ਵੀ ਤੇ ਸਵਾਰ ਲੈ ਨਾ, ਬਾਹਰੋਂ ਸਵਾਰਿਆ ਹੋਇਆ ਤਾਂ ਸੋਹਣਾ ਲੱਗਣਾ, ਜੇ ਅੰਦਰੋਂ ਵੀ ਸਵਾਰਿਆ ਹੋਣਾ। ਤੇ ਭਗਤ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਅੱਤ ਕੁਚੀਲ ਮਿਲੈ ਜਮ ਡਾਂਡਾ। ਕੁਚੀਲ ਕਹਿੰਦੇ ਨੇ ਭੈੜੀ ਚੀਜ਼ ਨੂੰ, ਗੰਦੀ ਚੀਜ਼ ਨੂੰ। ਕਹਿੰਦੇ ਅੰਦਰੋਂ ਤੇ ਤੇਰਾ ਮਨ ਜਿਹੜਾ ਉਹ ਬੜਾ ਭੈੜਾ ਹੋਇਆ ਪਿਆ, ਅੱਤ ਕੁਚੀਲ ਮਿਲੈ ਜਮ ਡਾਂਡਾ। ਕਹਿੰਦੇ ਜੇ ਅੰਦਰੋਂ ਮੈਲਾ ਰਿਹਾ ਨਾ, ਕਹਿੰਦੇ ਫਿਰ ਜਮਾਂ ਦੀ ਮਾਰ ਉਹ ਝੱਲਣੀ ਔਖੀ ਹੋ ਜਾਣੀ ਹੈ, ਜਮਾਂ ਦਾ ਡੰਡਾ ਤੇ ਝੱਲਣਾ ਪੈਣਾ ਫਿਰ। ਕਹਿੰਦੇ ਜੇ ਅੰਦਰੋਂ ਸਾਫ਼ ਹੋ ਜਾਏਗਾ ਜਮਾਂ ਦਾ ਡੰਡਾ ਨਹੀਂ ਵੱਜਣਾ, ਪਰ ਕਹਿੰਦੇ ਅੰਦਰੋਂ ਜ਼ਿਆਦੇ ਮੈਲਾ ਹੋਣ ਕਰਕੇ ਤੈਨੂੰ ਕਹਿੰਦੇ ਜਮਾਂ ਦਾ ਡੰਡਾ ਤੇ ਵੱਜਣਾ ਹੀ ਵੱਜਣਾ। ਅੱਤ ਕੁਚੀਲ ਮਿਲੈ ਜਮ ਡਾਂਡਾ। ਕਹਿੰਦੇ ਫਿਰ ਉਹ ਡੰਡਾ ਤੇ ਵੱਜਣਾ ਹੀ ਹੈ। ਜੇ ਆਪਣੇ ਆਪ ਨੂੰ ਅੰਦਰੋਂ ਸੋਹਣਾ ਬਣਾ ਲੇਗਾ ਫਿਰ ਵਧੀਆ ਹੋ ਜਾਊਗਾ ਕੰਮ, ਨਹੀਂ ਤੇ ਕਹਿੰਦੇ ਬਾਹਰੋਂ ਤੇ ਅਸੀਂ ਬਥੇਰਾ ਇਹਨੂੰ ਸਵਾਰ ਸਵਾਰ ਰੱਖਦੇ ਆ, ਅੰਦਰੋਂ ਸਵਾਰੇ ਹੀ ਨਹੀਂ ਕਦੇ। ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ ਜਿਵੇਂ ਮੁਸੱਲਾ ਰੱਖਦੇ ਆ ਨਾ ਮੁਸਲਮਾਨ ਮੋਢੇ ਦੇ ਉੱਤੇ, ਕਹਿੰਦੇ ਉਹ ਜਦੋਂ ਨਮਾਜ਼ ਪੜ੍ਹਨੀ ਹੁੰਦੀ ਆ ਉਦੋਂ ਹੀ ਮੁਸੱਲਾ ਵਿਛਾ ਲੈਂਦੇ ਆ। ਭਾਵ ਕਿ ਬਾਹਰੋਂ ਤੇ ਲੱਗਦਾ ਕਿ ਬਹੁਤ ਸੋਹਣੇ ਆ ਇਹ, ਕਹਿੰਦੇ ਅੰਦਰੋਂ ਨਹੀਂ ਸੋਹਣੇ ਹੈਗੇ। ਕਹਿੰਦੇ ਅੰਦਰੋਂ ਉਹ ਜਿਵੇਂ ਕੈਂਚੀ ਕੱਪੜੇ ਨੂੰ ਕੱਟ ਦਿੰਦੀ ਹੈ ਨਾ, ਕਹਿੰਦੇ ਅੰਦਰੋਂ ਤੇ ਇਸ ਤਰ੍ਹਾਂ ਹੋਏ ਪਏ ਆ, ਬਾਹਰੋਂ ਬਾਹਰੋਂ ਲੱਗਦੇ ਆ ਕਿ ਤੇ ਬੜੇ ਚੰਗੇ ਨੇ। ਇਸੇ ਤਰ੍ਹਾਂ ਹੀ ਸਾਨੂੰ ਵੀ ਗੁਰੂ ਸਾਹਿਬ ਕਹਿ ਰਹੇ ਹੈ ਕਿ ਬਾਹਰੋਂ ਬਾਹਰੋਂ ਤੇ ਲੱਗਦੇ ਹੋ ਤੁਸੀਂ ਬੜੇ ਸੋਹਣੇ, ਪਰ ਅੰਦਰੋਂ ਤੇ ਕਹਿੰਦੇ ਬੜੇ ਗੰਦੇ, ਅੰਦਰੋਂ ਤੇ ਬੜੇ ਮੈਲੇ ਹੋਏ ਪਏ ਹੋ। ਆਪਣੇ ਮਨ ਨੂੰ ਸੋਹਣਾ ਕਰ ਲਓ, ਜਿੱਦੇ ਮਨ ਸੋਹਣਾ ਬਣ ਗਿਆ ਜਮਾਂ ਦਾ ਡੰਡਾ ਨਹੀਂ ਵੱਜਣਾ ਕਹਿੰਦੇ ਤੁਹਾਨੂੰ। ਕਾਮ ਕ੍ਰੋਧ ਲੋਭ ਮੋਹ ਬਾਧਾ। ਇੱਥੇ ਹੁਣ ਜਿਹੜੇ ਵਿਸ਼ੇ ਵਿਕਾਰ ਸਾਡੇ ਅੰਦਰ ਚੱਲ ਰਹੇ ਐ, ਕਹਿੰਦੇ ਇਹਨਾਂ ਨੇ ਤੈਨੂੰ ਬੰਨ੍ਹ ਰੱਖਿਆ ਆਪਣੇ ਨਾਲ। ਜਿਵੇਂ ਕਿਸੇ ਪਸ਼ੂ ਨੂੰ ਕੀਲਾ ਗੱਡ ਕੇ ਬੰਨ੍ਹ ਲੈਂਦੇ ਆ ਨਾ, ਕਹਿੰਦੇ ਇਹਨਾਂ ਨੇ ਤੈਨੂੰ ਇਸ ਤਰ੍ਹਾਂ ਬੰਨ੍ਹ ਰੱਖਿਆ। ਕਾਮ ਕ੍ਰੋਧ ਲੋਭ ਮੋਹ ਬਾਧਾ। ਕਾਮ ਨੇ ਵੀ, ਕ੍ਰੋਧ ਨੇ ਵੀ, ਲੋਭ ਨੇ ਵੀ, ਮੋਹ ਨੇ ਵੀ, ਹੰਕਾਰ ਨੇ ਵੀ, ਕਹਿੰਦੇ ਇਹ ਚੀਜ਼ਾਂ ਸਾਡੇ ਤੋਂ ਵੱਖਰੀਆਂ ਹੁੰਦੀਆਂ ਹੀ ਨਹੀਂ।
ਇਹ ਚੀਜ਼ਾਂ ਸਾਡੇ ਤੋਂ ਵੱਖਰੀਆਂ ਤਾਂ ਹੋਣਗੀਆਂ ਜਦੋਂ ਪਰਮਾਤਮਾ ਦੇ ਰੰਗ 'ਚ ਰੰਗੇ ਗਏ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਜਿੱਦੇ ਪਰਮਾਤਮਾ ਦੇ ਰੰਗ 'ਚ ਰੰਗੇ ਗਏ, ਉਹਦੇ ਕਾਮ ਨੇ ਵੀ ਸਾਡਾ ਕੁਝ ਨਹੀਂ ਵਿਗਾੜਨਾ, ਕ੍ਰੋਧ ਨੇ ਵੀ ਸਾਡਾ ਕੁਝ ਨਹੀਂ ਵਿਗਾੜਨਾ, ਲੋਭ ਨੇ ਵੀ ਕੁਝ ਨਹੀਂ ਵਿਗਾੜਨਾ, ਮੋਹ ਨੇ ਵੀ ਸਾਡਾ ਕੁਝ ਨਹੀਂ ਵਿਗਾੜਨਾ। ਬਾਧਾ ਦਾ ਭਾਵ ਕਿ ਇਹਨਾਂ ਨੇ ਸਾਨੂੰ ਬੰਨ੍ਹ ਰੱਖਿਆ, ਫਿਰ ਇਹਨਾਂ ਤੋਂ ਆਜ਼ਾਦ ਹੋ ਜਾਵਾਂਗੇ। ਮਹਾ ਗਰਤ ਮਹਿ ਨਿਘਰਤ ਜਾਤਾ, ਕਹਿੰਦੇ ਉਹ ਖੂਹ ਦੇ ਵਿੱਚ, ਉਹ ਟੋਏ ਦੇ ਵਿੱਚ ਜਿਹੜਾ ਮਹਾ ਬਹੁਤ ਵੱਡਾ ਜਿਹੜਾ, ਉਹਦੇ ਵਿੱਚ ਇਨਸਾਨ ਧਸਦਾ ਜਾ ਰਿਹਾ ਹੈ। ਭਾਵ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਨਾਲ ਲਈ ਫਿਰਦਾ। ਇਹਨਾਂ ਦੇ ਕਰਕੇ ਕਹਿੰਦੇ ਉਹ ਖਾਤੇ ਦੇ ਵਿੱਚ ਡਿੱਗਦਾ ਜਾ ਰਿਹਾ, ਉਹਦੇ ਵਿੱਚੋਂ ਫਿਰ ਨਿਕਲਣਾ ਬਹੁਤ ਔਖਾ ਹੈ। ਮਹਾ ਗਰਤ ਮੈਂ ਨਿਘਰਤ ਜਾਤਾ, ਉਹਦੇ ਵਿੱਚ ਧਸਦਾ ਜਾ ਰਿਹਾ ਹੈ। ਤੇ ਅਸੀਂ ਤੇ ਬਸ ਗੁਰੂ ਦੇ ਅੱਗੇ ਇੱਕੋ ਹੀ ਬੇਨਤੀ ਹੈ ਕਿ ਸੱਚੇ ਪਾਤਸ਼ਾਹ, ਤੁਹਾਡੇ ਅੱਗੇ ਅਰਦਾਸ ਕਰਦੇ ਹਾਂ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਨਾਨਕ ਕੀ ਅਰਦਾਸ ਸੁਣੀਜੈ। ਅਸੀਂ ਰੋਜ਼ ਆਈਏ ਸੱਚੇ ਪਾਤਸ਼ਾਹ, ਸਾਡੇ ਅੰਦਰੋਂ ਬਸ ਆਹੀ ਖਤਮ ਕਰ ਦਿਓ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਖਤਮ ਕਰ ਦਿਓ। ਬਾਕੀ ਸਮਾਨ ਤੇ ਸਾਨੂੰ ਆਪਣੇ ਆਪ ਹੀ ਮਿਲ ਜਾਣਾ, ਬਾਕੀ ਚੀਜ਼ਾਂ ਤੇ ਸਾਰੀਆਂ ਆਪਣੇ ਆਪ ਹੀ ਆ ਜਾਣੀਆਂ ਨੇ। ਤੁਸੀਂ ਸਾਡੇ ਅੰਦਰ ਵਸ ਜਾਓ, ਤੁਸੀਂ ਸਾਡੇ ਅੰਦਰ ਤੇ ਹੈਗੇ ਹੋ, ਪਰ ਸਾਨੂੰ ਨਜ਼ਰ ਨਹੀਂ ਆਉਂਦੇ, ਸਾਨੂੰ ਨਜ਼ਰ ਆਉਣ ਲੱਗ ਜਾਓ। ਨਾਨਕ ਕੀ ਅਰਦਾਸ ਸੁਣੀਜੈ, ਕਿ ਸਾਡੀ ਸੱਚੇ ਪਾਤਸ਼ਾਹ ਅਰਦਾਸ ਹੈ ਤੁਹਾਡੇ ਅੱਗੇ, ਸਾਡੀ ਤੇ ਅਰਦਾਸ ਸੁਣ ਲਓ। ਡੂਬਤ ਪਾਹਨ ਪ੍ਰਭ ਮੇਰੇ ਲੀਜੈ। ਪਾਹਨ ਕਹਿੰਦੇ ਆ ਪੱਥਰ ਨੂੰ, ਕਹਿੰਦੇ ਆ ਸਰੀਰ ਸਾਡਾ ਪੱਥਰ ਹੈ, ਕਹਿੰਦੇ ਡੁੱਬਦਾ ਜਾ ਰਿਹਾ ਹੈ। ਕਹਿੰਦੇ ਜੇ ਅਰਦਾਸ ਗੁਰੂ ਨੇ ਸੁਣ ਲਈ ਨਾ, ਡੂਬਤ ਪਾਹਨ ਪ੍ਰਭ ਮੇਰੇ ਲੀਜੈ, ਕਹਿੰਦੇ ਆ ਡੁੱਬਦੇ ਹੋਏ ਪੱਥਰ ਨੂੰ ਵੀ ਤੁਸੀਂ ਆਪਣੇ ਨਾਲ ਲਾ ਲਓਗੇ, ਫਿਰ ਇਹ ਡੁੱਬਣਾ ਨਹੀਂ। ਜਿਵੇਂ ਲੋਹਾ ਜਿਹੜਾ ਉਹ ਜਦੋਂ ਲੱਕੜ ਦੇ ਨਾਲ ਲੱਗ ਜਾਂਦਾ, ਉਹ ਫਿਰ ਲੋਹਾ ਡੁੱਬਦਾ ਨਹੀਂ ਹੈ ਪਾਣੀ ਦੇ ਵਿੱਚ। ਜੇ ਅਸੀਂ ਗੁਰੂ ਦੇ ਨਾਲ ਲੱਗੇ, ਆ ਪੱਥਰ ਸਰੀਰ ਜਿਹੜਾ ਇਹ ਜੇ ਗੁਰੂ ਦੇ ਨਾਲ ਲੱਗ ਗਿਆ, ਫਿਰ ਇਹ ਵੀ ਡੁੱਬਣ ਤੋਂ ਬਚ ਜਾਣਾ। ਨਾਨਕ ਕੀ ਅਰਦਾਸ ਸੁਣੀਜੈ, ਡੂਬਤ ਪਾਹਨ ਪ੍ਰਭ ਮੇਰੇ ਲੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।